ਸੁਮੇਰ ਜਿਹੜਾ ਇਲਾਕਾ ਹੈਗਾ ਇਰਾਕ ਦਾ, ਜਦੋਂ ਉਹਦੀ ਕਹਾਣੀ ਸੁਣਦੇ ਹਾਂ ਆਪਾਂ, ਤਾਂ ਉੱਥੇ ਵੀ ਜਿਹੜੇ ਰਾਜੇ ਸੀਗੇ, ਉਹਨਾਂ ਨੇ ਜਦੋਂ ਸ਼ਹਿਰ ਵਸਾਏ ਤਾਂ ਉਹਨਾਂ ਨੇ ਪਿੰਡਾਂ ਨੂੰ ਹੀ ਲੁੱਟਿਆ ਆਸੇ ਪਾਸੇ ਦੇ। ਪਿੰਡ ਜਿਹੜਾ ਹੈਗਾ ਜਾਂ ਪਿੰਡ ਦੀ ਜਿਹੜੀ ਧਰਤੀ ਆ, ਉਹ ਥ੍ਰੈਟ ਰਹਿੰਦੀ ਆ ਹਰੇਕ ਰਾਜੇ ਵਾਸਤੇ। ਆਪਾਂ ਵੀ ਓਨੀ ਦੇਰ ਹੀ ਕਾਮਯਾਬ ਆ ਜਿੰਨੀ ਦੇਰ ਆਪਾਂ ਜ਼ਮੀਨ ਨਾਲ ਆਪਦੀ ਨਾਲ ਜੁੜੇ ਹੋਏ ਆ, ਜਿੰਨੀ ਦੇਰ ਉਸ ਤਾਕਤ ਨਾਲ ਜੁੜੇ ਹੋਏ ਆ। ਸੋ ਇਹ ਆਪਣੇ ਨਾਲ ਜਿਹੜਾ ਹੋ ਰਿਹਾ ਇੱਥੇ, ਇਹ ਸਾਡੇ ਨਾਲ ਇੱਕ ਤਰ੍ਹਾਂ ਦਾ ਉਹੀ ਜੀਨੋਸਾਈਡਲ ਅਟੈਕ ਹੈ ਜਿਹੜਾ ਆਪਣੇ ਤੇ ਪਿਛਲੇ 60-70 ਸਾਲਾਂ ਤੋਂ ਚੱਲ ਰਿਹਾ। ਹੁਣੇ ਮੈਂ ਇੱਥੇ ਬਾਈ ਹਰਿਆਂ ਨਾਲ ਗੱਲ ਕਰਦਾ ਸੀ ਕਿ ਵੀ ਦੱਸੋ ਕਿ ਵੀ ਪਿਛਲੇ ਜਿਹੜੇ ਕਲੋਨੀਆਂ ਇੱਥੇ ਵਸੀਆਂ, ਚਾਹੇ ਗੁਰਦੇਵ ਨਗਰ ਵਸਿਆ, ਚਾਹੇ ਸਰਾਭਾ ਨਗਰ ਵਸਿਆ, ਫਿਰ ਸਨੇਤ ਪਿੰਡ ਵਾਲਾ ਇਲਾਕਾ ਉਜਾੜ ਕੇ ਤੇ ਰਣਧੀਰ ਸਿੰਘ ਨਗਰ ਵਸਿਆ, ਉੱਥੋਂ ਦੇ ਕਿਸਾਨਾਂ ਦੇ ਬੱਚਿਆਂ ਦਾ ਕੀ ਹਾਲ ਆ? ਉੱਥੋਂ ਦੇ ਕਿਸਾਨਾਂ ਦਾ ਦੂਜੀਆਂ ਜਾਂ ਤੀਜੀਆਂ ਪੁਸ਼ਤਾਂ ਦੇ ਲੋਕਾਂ ਦਾ ਕੀ ਹਾਲ ਆ? ਉਹ ਵੀ ਉਸ ਸਮੇਂ ਤਾਂ ਐਂ ਲੱਗਦਾ ਸੀ ਨਾ ਵੀ ਬਹੁਤ ਪੈਸੇ ਮਿਲ ਗਏ, ਉਹ ਵੀ ਤਾਂ ਐਂ ਲੱਗਦਾ ਸੀਗਾ ਕਿ ਵੀ ਇਹ ਸਰਮਾਏਦਾਰ ਬਣ ਗਏ। ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਪਤਾ ਵੀ ਹੋਊਗਾ ਕਿ ਉਹ ਨਿਆਣੇ ਕਿੱਥੇ ਗਏ ਤੇ ਕਿੱਥੇ ਉਹਨਾਂ ਦਾ ਕੁਛ ਉਹਨਾਂ ਨੇ ਬਣਾਇਆ ਵੀ ਕਿ ਨਹੀਂ ਬਣਾਇਆ। ਗਾਂਧੀ ਨਗਰ ਦੀ ਕਹਾਣੀ ਮੈਂ ਪੜ੍ਹਦਾ ਪਿਆ ਸੀ ਕਿ 1966 ਚ ਜਦੋਂ ਗਾਂਧੀ ਨਗਰ ਵਸਿਆ, ਉਦੋਂ ਇਸੇ ਤਰ੍ਹਾਂ ਦੀ ਲੈਂਡ ਪੂਲਿੰਗ ਸਕੀਮ ਲਿਆਂਦੀ ਸੀ ਉਹਨਾਂ ਨੇ। ਜਗ੍ਹਾ ਇਕੱਠੀ ਕਰਨੀ ਸੀ ਉਹਨਾਂ ਨੇ, ਉੱਥੋਂ ਦੇ ਕਿਸਾਨਾਂ ਨੂੰ ਆਖਿਆ ਕਿ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟ ਵੀ ਦੇਵਾਂਗੇ, ਇੱਥੇ ਦੁਕਾਨ ਵੀ ਦੇਵਾਂਗੇ। ਉਹ ਲੋਕਾਂ ਨੇ ਦੁਕਾਨਾਂ ਦਿੱਤੀਆਂ, ਰਿਹਾਇਸ਼ੀ ਪਲਾਟ ਲੈ ਲਏ ਉਹਦੇ ਵੱਟੇ। ਅੱਜ ਉਹਨਾਂ ਦੀਆਂ ਤੀਜੀ ਪੁਸ਼ਤਾਂ ਦੇ ਵਿੱਚ ਬਹੁਤਾਤ ਜਿਹੜੀ ਆ, ਉਸੇ ਘਰਾਂ ਦੇ ਵਿੱਚ ਜਾਂ ਨੌਕਰ ਲੱਗਦੇ ਆ, ਜਾਂ ਉਹਨਾਂ ਬਿਲਡਿੰਗਾਂ ਦੇ ਸਾਹਮਣੇ ਸਿਕਿਉਰਿਟੀ ਗਾਰਡ ਲੱਗਦੇ ਆ, ਜਾਂ ਫਿਰ ਉਹਨਾਂ ਦੇ ਘਰਾਂ ਦੇ ਉਹਨਾਂ ਦੇ ਉਹ ਠੇਲੇ ਲਾਉਂਦੇ ਆ ਕਿ ਵੀ ਆਹ ਸ਼ੱਕਰਕੰਦੀ ਖਰੀਦ ਲਓ, ਫਲਾਨਾ ਖਰੀਦ ਲਓ। ਉਹ ਕਿਸਾਨ ਜਿਹੜੇ ਨੇ ਇੱਕ ਗਰਵ ਨਾਲ ਰਹਿਣਾ ਸੀ, ਇੱਕ ਪੂਰੀ ਅਣਖ ਨਾਲ ਰਹਿਣਾ ਸੀ, ਅੱਜ ਉਹ ਨੌਕਰ ਲੱਗਣ ਦੇ ਕਾਬਲ ਹੋ ਗਿਆ, ਨੌਕਰ ਲੱਗਦਾ ਹੈ ਜਾਂ ਚੌਕੀਦਾਰ ਲੱਗਦਾ ਹੈ। ਸੋ ਆਪਣੇ ਵੀ ਭਰਾਵੋ, ਚਾਹੇ ਕਰੋੜਾਂ ਅਰਬਾਂ ਦੀ ਵੀ ਵਿਕੇ, ਫੇਰ ਵੀ ਆਪਣੇ ਹਾਲਤ ਹੋਊਗੀ, ਸੰਭਾਲੀ ਜਾਣੀ ਨਹੀਂ ਤੇ ਇਹ ਗਾਂਹ ਮਿਲਣੀ ਨਹੀਂ।